ਪੰਜਾਬ ਦੇ ਨਵੇਂ ਗਵਰਨਰ gulab chand kataria ਕੌਣ ਨੇ? ਸ਼ਾਇਦ ਪੰਜਾਬ ਸਰਕਾਰ ਨੂੰ, ਖਾਸ ਕਰਕੇ ਮੁੱਖ ਮੰਤਰੀ bhagwant mann ਨੂੰ ਰਾਹਤ ਜ਼ਰੂਰ ਆਈ ਹੋਊਗੀ ਕੁਝ ਪਲ ਵਾਸਤੇ, ਕਿਉਂਕਿ ਭਾਰਤ ਸਰਕਾਰ ਨੇ ਰਾਜਪਾਲ banwari lal purohit ਨੂੰ ਬਦਲ ਦਿੱਤਾ ਤੇ ਉਹਨਾਂ ਦੀ ਜਗ੍ਹਾ ਅਸਮ ਦੇ ਰਾਜਪਾਲ gulab chand kataria ਨੂੰ ਪੰਜਾਬ ਦੀ ਬਤੌਰ ਰਾਜਪਾਲ ਜ਼ਿੰਮੇਵਾਰੀ ਦਿੱਤੀ ਹੈ ਤੇ ਨਾਲ ਦੀ ਨਾਲ ਚੰਡੀਗੜ੍ਹ ਪ੍ਰਸ਼ਾਸਨ ਦੇ ਉਹ ਨਵੇਂ ਪ੍ਰਸ਼ਾਸਕ ਹੋਣਗੇ। banwari lal purohit ਤੇ ਪੰਜਾਬ ਦੇ ਮੁੱਖ ਮੰਤਰੀ bhagwant mann ਵਿਚਕਾਰ 36 ਦਾ ਅੰਕੜਾ ਚੱਲਦਾ ਸੀ, ਉਹ ਅੰਕੜਾ ਹੁਣ ਖਤਮ ਹੋ ਗਿਆ। ਤੇ ਨਵੇਂ gulab chand kataria ਕੌਣ ਨੇ, ਇਹਨਾਂ ਦੀ ਉਮਰ ਕਿੰਨੀ ਹੈ, ਕਿੱਥੋਂ ਦੇ ਰਹਿਣ ਵਾਲੇ ਨੇ, ਇਹਨਾਂ ਦਾ ਸਿਆਸੀ ਤਜਰਬਾ, ਸਿਆਸੀ ਕੈਰੀਅਰ ਕੀ ਆ? gulab chand kataria ਜਿਹੜੇ ਅਸਾਮ ਦੇ ਫਿਲਹਾਲ ਗਵਰਨਰ ਸੀ, ਉਹਨਾਂ ਨੂੰ ਹੁਣ ਪੰਜਾਬ ਦਾ ਨਵਾਂ ਗਵਰਨਰ ਲਗਾਇਆ ਗਿਆ। 13 ਅਕਤੂਬਰ 1944 ਨੂੰ ਪੈਦਾ ਹੋਏ ਨੇ ਰਾਜਸਥਾਨ ਦੇ ਵਿੱਚ ਤੇ ਉਸ ਤੋਂ ਬਾਅਦ ਉਹਨਾਂ ਦੀ ਆਪਣੀ ਐਜੂਕੇਸ਼ਨ ਤੋਂ ਬਾਅਦ ਭਾਰਤੀ ਜਨਤਾ ਪਾਰਟੀ 'ਚ ਉਹ ਸ਼ਾਮਲ ਹੋ ਜਾਂਦੇ ਨੇ ਤੇ ਫਿਰ ਰਾਜਸਥਾਨ ਸਰਕਾਰ ਦੇ ਵਿੱਚ ਉਹ ਗ੍ਰਹਿ ਮੰਤਰੀ, ਐਜੂਕੇਸ਼ਨ ਮੰਤਰੀ, PW minister, ਕਈ ਦਫਾ ਮੰਤਰੀ ਰਹਿ ਚੁੱਕੇ ਨੇ। 7 ਦਫਾ ਦੇ MP ਨੇ, MLA ਨੇ, ਇੱਕ ਵਾਰ MP, ਇੱਕ ਵਾਰ ਰਾਜ ਸਭਾ ਦੇ ਵੀ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ। ਅਸਮ ਦੇ ਵਿੱਚ ਉਹਨਾਂ ਨੇ 22 ਫਰਵਰੀ 2023 ਨੂੰ ਅਹੁਦਾ ਸੰਭਾਲਿਆ ਸੀ ਔਰ 27 ਜੁਲਾਈ 2024 ਤੱਕ ਉਹ ਅਸਾਮ ਦੇ ਗਵਰਨਰ ਬਣੇ ਰਹੇ ਨੇ। ਅਸਾਮ ਦੇ ਉਹ 31ਵੇਂ ਗਵਰਨਰ ਸੀ ਜਦੋਂ ਉਹਨਾਂ ਨੇ ਬਤੌਰ ਰਾਜਪਾਲ ਅਹੁਦਾ ਸਹੁੰ ਚੁੱਕੀ ਸੀ। 22 ਫਰਵਰੀ ਨੂੰ ਉਹਨਾਂ ਨੇ ਸਹੁੰ ਚੁੱਕੀ, 22 ਫਰਵਰੀ ਤੋਂ ਲੈ ਕੇ 27 ਜੁਲਾਈ ਤੱਕ ਉਹ ਅਸਾਮ ਦੇ ਰਾਜਪਾਲ ਰਹੇ ਨੇ। ਰਾਜਸਥਾਨ ਦੀ ਸਰਕਾਰ ਦੇ ਵਿੱਚ ਉਹ 2013 ਤੋਂ ਲੈ ਕੇ 2018, ਫਿਰ 2003 ਤੋਂ ਲੈ ਕੇ 2008, ਫਿਰ 1993 ਤੋਂ ਲੈ ਕੇ 1998 ਤੱਕ ਉਹ ਰਾਜਸਥਾਨ ਸਰਕਾਰ ਦੇ ਵਿੱਚ ਵੱਖ-ਵੱਖ ਮਹਿਕਮਿਆਂ ਦੇ ਮੰਤਰੀ ਵੀ ਰਹਿ ਚੁੱਕੇ ਨੇ। ਬੀਜੇਪੀ ਦੇ ਸੀਨੀਅਰ ਲੀਡਰ ਨੇ ਤੇ ਨਾਲ ਦੀ ਨਾਲ gulab chand kataria BJP ਦੀ ਸੈਂਟਰਲ ਵਰਕਿੰਗ ਕਮੇਟੀ ਦੇ ਵੀ ਮੈਂਬਰ ਰਹਿ ਚੁੱਕੇ ਨੇ। ਉਦੈਪੁਰ ਦੇ ਰਹਿਣ ਵਾਲੇ gulab chand kataria 9ਵੀਂ ਲੋਕ ਸਭਾ ਦੇ ਵਿੱਚ ਉਹ ਮੈਂਬਰ ਪਾਰਲੀਮੈਂਟ ਵੀ ਰਹਿ ਚੁੱਕੇ ਨੇ ਔਰ ਇਸ ਤੋਂ ਇਲਾਵਾ 1999 ਤੋਂ ਲੈ ਕੇ 1991 ਤੱਕ ਉਹ ਰਾਜ ਸਭਾ ਮੈਂਬਰ ਵੀ ਰਹਿ ਚੁੱਕੇ ਨੇ। ਜਦ ਸੈਂਟਰ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ ਤੇ ਉਦੋਂ ਉਹਨਾਂ ਦੇ ਖਿਲਾਫ ਸ਼ੇਖ ਇਨਕਾਊਂਟਰ ਕਿਲਿੰਗ ਮਾਮਲੇ ਦੇ ਵਿੱਚ CBI ਨੇ ਉਹਨਾਂ ਦੇ ਖਿਲਾਫ ਕੇਸ ਵੀ ਦਰਜ ਕੀਤਾ ਸੀ, ਪਰ ਉਹਨਾਂ ਦੇ ਖਿਲਾਫ ਕੋਈ ਸਬੂਤ ਨਾ ਮਿਲਣ ਦੀ ਸੂਰਤ ਦੇ ਵਿੱਚ ਕੋਰਟ ਨੇ ਉਹਨਾਂ ਨੂੰ ਬਰੀ ਕਰ ਦਿੱਤਾ ਸੀ। ਰਾਜਸਥਾਨ ਦੇ ਵਿੱਚ ਉਹ ਬਤੌਰ ਲੀਡਰ ਆਫ ਆਪੋਜੀਸ਼ਨ, ਮਤਲਬ ਵਿਰੋਧੀ ਧਿਰ ਦੇ ਨੇਤਾ ਵੀ ਰਹਿ ਚੁੱਕੇ ਨੇ 2019 ਤੋਂ ਲੈ ਕੇ 2023 ਤੱਕ, ਫਿਰ 2013 ਤੋਂ ਲੈ ਕੇ ਇੱਕ ਸਾਲ ਫਿਰ ਦੋ ਦਫਾ ਉਹ ਜਿੱਥੇ ਲਗਾਤਾਰ ਲੀਡਰ ਆਫ ਆਪੋਜੀਸ਼ਨ ਰਹੇ ਨੇ, ਇੱਕ ਵਾਰਾਂ ਤੇ 2019 ਤੋਂ ਲੈ ਕੇ 2023 ਤੱਕ, ਫਿਰ 2013 ਤੋਂ ਲੈ ਕੇ 13 ਤੱਕ 3-4 ਮਹੀਨੇ, ਫਿਰ 2002 ਤੋਂ ਲੈ ਕੇ 2003 ਤੱਕ ਵੀ ਉਹ ਬਤੌਰ ਵਿਰੋਧੀ ਧਿਰ ਦੇ ਨੇਤਾ ਰਹੇ ਨੇ। ਇਸ ਤੋਂ ਇਲਾਵਾ 1999 ਤੋਂ ਲੈ ਕੇ 2000, ਮਤਲਬ ਕਰੀਬ ਇੱਕ ਸਾਲ ਉਹ ਭਾਰਤੀ ਜਨਤਾ ਪਾਰਟੀ ਦੀ ਰਾਜਸਥਾਨ ਯੂਨਿਟ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਰਾਜਸਥਾਨ ਦੀ ਵਿਧਾਨ ਸਭਾ ਅਸੈਂਬਲੀ ਉਦੈਪੁਰ ਤੋਂ ਉਹ ਸਾਲ 2003 ਤੋਂ ਲੈ ਕੇ ਸਾਲ 2023 ਤੱਕ ਉਦੈਪੁਰ ਤੋਂ ਐਮਐਲਏ ਰਹਿ ਚੁੱਕੇ ਨੇ ਔਰ ਇਸੇ ਤਰ੍ਹਾਂ 1977 ਤੋਂ ਲੈ ਕੇ 1986 ਤੱਕ ਉਹ ਬਾਰੀ ਸਦਰੀ ਵਿਧਾਨ ਸਭਾ ਤੋਂ ਵੀ ਮੈਂਬਰ ਰਹਿ ਚੁੱਕੇ ਨੇ ਔਰ ਫਿਰ 1993 ਤੋਂ ਲੈ ਕੇ 2003 ਤੱਕ ਇਸੇ ਹੀ ਵਿਧਾਨ ਸਭਾ ਅਸੈਂਬਲੀ ਤੋਂ ਐਮਐਲਏ ਰਹਿ ਚੁੱਕੇ ਨੇ। ਅਗਰ ਗੱਲ ਕੀਤੀ ਜਾਵੇ ਤਾਂ ਜਦੋਂ ਰਾਜਸਥਾਨ ਸਰਕਾਰ ਬਣੀ ਸੀ ਬੀਜੇਪੀ ਦੇ ਵਿੱਚ, ਸਭ ਤੋਂ ਪਹਿਲਾਂ ਇਹ 28 ਅਕਤੂਬਰ 2014 ਤੋਂ ਲੈ ਕੇ 11 ਦਸੰਬਰ 2018 ਤੱਕ ਗ੍ਰਹਿ ਮੰਤਰੀ ਰਹਿ ਚੁੱਕੇ ਨੇ। ਇਸ ਤੋਂ ਇਲਾਵਾ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਤੌਰ ਤੇ 20 ਦਸੰਬਰ 2013 ਤੋਂ ਲੈ ਕੇ 28 ਅਕਤੂਬਰ 2014 ਤੱਕ ਵੀ ਰਹਿ ਚੁੱਕੇ ਨੇ। ਇਸੇ ਤਰ੍ਹਾਂ ਜਦੋਂ ਬੀਜੇਪੀ ਦੀ ਸਰਕਾਰ ਪਹਿਲਾਂ ਵੀ ਰਹੀ ਆ, ਉਦੋਂ ਵੀ 31 ਮਈ 2004 ਤੋਂ ਲੈ ਕੇ 13 ਦਸੰਬਰ 2008 ਤੱਕ ਸੂਬੇ ਦੇ ਗ੍ਰਹਿ ਮੰਤਰੀ ਵੀ ਰਹਿ ਚੁੱਕੇ ਨੇ ਔਰ ਇਸੇ ਤਰ੍ਹਾਂ ਪਬਲਿਕ ਵਰਕਸ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਉਹਨਾਂ ਕੋਲ ਰਹੀ ਆ 8 ਦਸੰਬਰ 2003 ਤੋਂ ਲੈ ਕੇ 30 ਮਈ 2004 ਤੱਕ। ਇਸ ਤੋਂ ਇਲਾਵਾ ਇੱਕ ਹੋਰ ਵੀ ਮੰਤਰੀ ਰਹੇ ਨੇ ਇੱਕ ਟੈਨਿਓਰ ਦੇ ਵਿੱਚ। ਜਦੋਂ ਬੀਜੇਪੀ ਦੀ 1993 ਦੇ ਵਿੱਚ ਸਰਕਾਰ ਸੀ, ਉਦੋਂ ਸੂਬੇ ਦੇ ਸਿੱਖਿਆ ਮੰਤਰੀ ਰਹਿ ਚੁੱਕੇ ਸੀ 13 ਦਸੰਬਰ 1993 ਤੋਂ ਲੈ ਕੇ 30 ਨਵੰਬਰ 1998 ਤੱਕ। ਅਗਰ Member of Rajasthan Legislative Assembly ਦੀ ਗੱਲ ਕੀਤੀ ਜਾਵੇ ਤਾਂ ਇਹ ਸਾਲ 2003 ਤੋਂ ਲੈ ਕੇ 16 ਫਰਵਰੀ 2023 ਤੱਕ, ਮਤਲਬ ਕਰੀਬ ਲਗਾਤਾਰ 20 ਸਾਲ ਇਹ ਉੱਥੇ ਐਮਐਲਏ ਰਹੇ ਨੇ। ਔਰ ਇਸ ਤੋਂ ਇਲਾਵਾ ਇੱਕ 1993 ਤੋਂ ਲੈ ਕੇ 2002 ਤੱਕ ਤਾਂ ਬਰੀ ਸਾਦਰੀ ਰਾਜਸਥਾਨ ਦੀ ਅਸੈਂਬਲੀ ਸੀਟ ਆ, ਉੱਥੋਂ ਐਮਐਲਏ ਰਹੇ ਨੇ, ਜਦ ਕਿ 2003 ਤੋਂ ਲੈ ਕੇ 16 ਫਰਵਰੀ 2023 ਤੱਕ ਉਹ ਉਦੈਪੁਰ ਸੀਟ ਤੋਂ ਐਮਐਲਏ ਰਹੇ ਨੇ। 1993 ਤੋਂ ਲੈ ਕੇ ਲਗਾਤਾਰ 2023 ਤੱਕ ਉਹ ਰਾਜਸਥਾਨ ਅਸੈਂਬਲੀ ਦਾ ਹਿੱਸਾ ਰਹੇ ਨੇ। ਔਰ ਇਸੇ ਤਰ੍ਹਾਂ ਗੱਲ ਕੀਤੀ ਜਾਵੇ ਤਾਂ ਲੋਕ ਸਭਾ ਦੀ ਗੱਲ ਕੀਤੀ ਜਾਵੇ ਨਾ, ਤੇ 1977 ਤੋਂ ਲੈ ਕੇ 1985 ਤੱਕ ਇਹ ਉਦੈਪੁਰ ਲੋਕ ਸਭਾ ਸੀਟ ਦੇ ਮੈਂਬਰ ਰਹਿ ਚੁੱਕੇ ਨੇ ਔਰ ਇਸ ਤੋਂ ਇਲਾਵਾ ਰਾਜ ਸਭਾ ਮੈਂਬਰ 1999 ਤੋਂ ਲੈ ਕੇ 1991 ਤੱਕ ਰਹਿ ਚੁੱਕੇ ਨੇ। ਅਗਰ ਬਤੌਰ ਰਾਜਸਥਾਨ ਬੀਜੇਪੀ ਦੇ ਪਾਰਟੀ ਦੇ ਅਹੁਦੇ ਦੀ ਗੱਲ ਕੀਤੀ ਜਾਵੇ ਤਾਂ 27 ਮਈ 1999 ਤੋਂ ਲੈ ਕੇ 19 ਜੂਨ 2000 ਤੱਕ ਬਤੌਰ ਰਾਜਸਥਾਨ ਬੀਜੇਪੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ। ਔਰ ਗੱਲ ਕੀਤੀ ਜਾਵੇ ਤਾਂ ਅਸਲ ਦੇ ਵਿੱਚ 13 ਅਕਤੂਬਰ 1944 ਨੂੰ ਪੈਦਾ ਹੋਏ ਨੇ। ਇਸ ਟਾਈਮ ਕਰੀਬ ਇਹਨਾਂ ਦੀ 80 ਸਾਲ ਉਮਰ ਆ।
ਔਰ ਰਾਜਸਮੰਦ ਰਾਜਸਥਾਨ ਦਾ ਇੱਕ ਜਗ੍ਹਾ ਜਿੱਥੇ ਉਹ ਪੈਦਾ ਹੋਏ ਨੇ ਔਰ ਪੋਲੀਟੀਕਲ ਪਾਰਟੀ ਉਹਨਾਂ ਦੀ ਸ਼ੁਰੂ ਤੋਂ ਹੀ ਭਾਰਤੀ ਜਨਤਾ ਪਾਰਟੀ ਰਹੀ ਆ। ਔਰ ਇਹਨਾਂ ਦੀ ਪਤਨੀ ਦਾ ਨਾਮ ਅਨੀਤਾ ਕਟਾਰੀਆ, ਜਦ ਕਿ ਇਹ ਪੰਜ ਧੀਆਂ ਦੇ ਪਿਤਾ ਨੇ। ਔਰ ਅਗਰ ਗੱਲ ਕੀਤੀ ਜਾਵੇ ਤਾਂ ਪੋਲੀਟੀਕਲ ਜਿਹੜੀ ਕੈਰੀਅਰ ਦੀ ਜਿਹੜੀ ਸ਼ੁਰੂਆਤ ਆ, ਉਹ ਇਹਨਾਂ ਨੇ ਰਾਜਸਥਾਨ ਤੋਂ ਹੀ ਕੀਤੀ ਆ, ਜਦੋਂ ਰਾਜਸਥਾਨ ਦੇ ਵਿੱਚ ਬਤੌਰ ਐਮਐਲਏ ਬਣੇ ਨੇ। ਔਰ ਰਾਜਸਥਾਨ ਦੇ ਐਮਐਲਏ ਬਣਨ ਤੋਂ ਬਾਅਦ ਉੱਥੋਂ ਦੇ ਦੋ ਦਫਾ ਗ੍ਰਹਿ ਮੰਤਰੀ ਬਣਨ ਦਾ ਵੀ ਇਹਨਾਂ ਨੂੰ ਮੌਕਾ ਮਿਲਿਆ, 2004 ਤੋਂ ਲੈ ਕੇ 2008, ਫਿਰ 2014 ਤੋਂ ਲੈ ਕੇ 2018 ਤੱਕ। ਔਰ ਜਦੋਂ ਰਾਜਸਥਾਨ ਦੇ ਮੁੱਖ ਮੰਤਰੀ ਭੈਰੋਂ ਸਿੰਘ ਸ਼ੇਖਾਵਤ ਸਨ, ਉਦੋਂ ਇਹ ਸੂਬੇ ਦੇ ਐਜੂਕੇਸ਼ਨ ਮੰਤਰੀ ਸਨ। ਔਰ ਇਸ ਤੋਂ ਇਲਾਵਾ 1993, 1998 ਦੇ ਦੌਰਾਨ ਇਸ ਤੋਂ ਇਲਾਵਾ ਬਰੀ ਸਾਦਰੀ ਤੋਂ ਵੀ ਐਮਐਲਏ ਰਹਿ ਚੁੱਕੇ ਨੇ, ਕਰੀਬ ਸੱਤ ਦਫਾ ਦੇ ਐਮਐਲਏ ਰਹਿ ਚੁੱਕੇ ਨੇ। ਔਰ ਵੱਖ-ਵੱਖ ਜਿਹੜੀਆਂ ਰਾਜਸਥਾਨ ਵਿਧਾਨ ਸਭਾ ਦੀਆਂ ਕਮੇਟੀਆਂ ਨੇ, ਚਾਹੇ ਐਸਟੀਮੇਟ ਕਮੇਟੀ ਹੋਵੇ, ਚਾਹੇ Committee of Paper, Land and Table ਹੋਵੇ, ਕਮੇਟੀ ਆਫ ਐਗਰੀਕਲਚਰ ਹੋਵੇ, ਪ੍ਰਾਇਮਰੀ ਸਕੂਲ ਐਜੂਕੇਸ਼ਨ ਹੋਵੇ ਜਾਂ ਸੰਸਕ੍ਰਿਤ ਸਿੱਖਿਆ, ਲੀਗਲ ਮਿਨੋਰਟੀ ਹੋਵੇ, ਲਗਭਗ ਪਬਲਿਕ ਅਕਾਊਂਟ ਕਮੇਟੀ ਹੋਵੇ, ਹਾਊਸ ਕਮੇਟੀ ਹੋਵੇ, ਇਹ ਸਾਰੀਆਂ ਕਮੇਟੀਆਂ ਦੇ ਮੈਂਬਰ ਰਹਿ ਚੁੱਕੇ ਨੇ। ਔਰ ਲੀਡਰ ਆਫ ਆਪੋਜੀਸ਼ਨ ਇਹ 2002 ਤੋਂ ਲੈ ਕੇ 2003 ਤੱਕ ਰਹਿ ਚੁੱਕੇ ਨੇ, ਗ੍ਰਹਿ ਮੰਤਰੀ ਰਹਿ ਚੁੱਕੇ ਨੇ, ਰੂਰਲ ਡਿਵੈਲਪਮੈਂਟ ਮਿਨਿਸਟਰ ਰਹਿ ਚੁੱਕੇ ਨੇ। ਫਿਰ 2018 ਤੋਂ ਲੈ ਕੇ ਫਰਵਰੀ 2023 ਚ ਫਿਰ ਇਹ ਲੀਡਰ ਆਫ ਆਪੋਜੀਸ਼ਨ ਰਹਿ ਚੁੱਕੇ ਨੇ। ਔਰ ਸਭ ਤੋਂ ਪਹਿਲਾਂ ਇਹਨਾਂ ਨੂੰ ਜਦੋਂ ਗਵਰਨਰ ਲਾਇਆ ਜਾਂਦਾ, ਉਦੋਂ ਫਰਵਰੀ 2023 ਨੂੰ ਇਹਨਾਂ ਨੂੰ ਅਸਮ ਦਾ ਗਵਰਨਰ ਲਾਇਆ ਜਾਂਦਾ ਤੇ ਪੰਜਾਬ ਦੂਜਾ ਸੂਬਾ ਹੋਊਗਾ ਜਿੱਥੋਂ ਇਹਨਾਂ ਨੂੰ ਰਾਜਪਾਲ ਕੰਮ ਕਰਨ ਦਾ ਮੌਕਾ ਮਿਲੇਗਾ। ਇਹ ਰਾਜਸਥਾਨ ਦੀ ਛੇਵੀਂ ਅਸੈਂਬਲੀ ਉਦੋਂ 1977 ਤੋਂ ਲੈ ਕੇ 1980 ਦੇ ਵਿੱਚ ਉਦੋਂ ਜਨਤਾ ਪਾਰਟੀ ਹੁੰਦੀ। ਸੱਤਵੀਂ ਅਸੈਂਬਲੀ ਦੇ ਵਿੱਚ ਫਿਰ ਐਮਐਲਏ ਚੁਣੇ ਜਾਂਦੇ ਨੇ 1980 ਤੋਂ ਲੈ ਕੇ 1985, ਪਾਰਟੀ ਬੀਜੇਪੀ। ਨੌਵੀਂ ਲੋਕ ਸਭਾ ਦੇ ਵਿੱਚ ਐਮਪੀ ਚੁਣੇ ਜਾਂਦੇ ਨੇ 1999 ਤੋਂ ਲੈ ਕੇ 1991 ਚ ਬੀਜੇਪੀ ਵੱਲੋਂ। 10ਵੀਂ ਰਾਜਸਥਾਨ ਦੀ ਵਿਧਾਨ ਸਭਾ ਦੇ ਦੌਰਾਨ 1993 ਤੋਂ ਲੈ ਕੇ 1998 ਤੱਕ ਫਿਰ ਐਮਐਲਏ ਬੀਜੇਪੀ ਦੇ। 11ਵੀਂ ਰਾਜਸਥਾਨ ਦੀ ਵਿਧਾਨ ਸਭਾ ਦੇ ਵਿੱਚ ਬੱਦੀ ਸਾਦਰੀ ਤੋਂ ਐਮਐਲਏ ਬਣਦੇ ਨੇ 1998 ਤੋਂ ਲੈ ਕੇ 2003 ਤੱਕ। 12ਵੀਂ ਰਾਜਸਥਾਨ ਵਿਧਾਨ ਸਭਾ ਅਸੈਂਬਲੀ 'ਚ ਫਿਰ ਐਮਐਲਏ ਬਣਦੇ ਨੇ 2003 ਤੋਂ ਲੈ ਕੇ 2008 ਤੱਕ। ਫਿਰ 13ਵੀਂ ਰਾਜਸਥਾਨ ਵਿਧਾਨ ਸਭਾ ਅਸੈਂਬਲੀ ਦੇ ਵਿੱਚ ਫਿਰ 2008 ਤੋਂ ਲੈ ਕੇ 2013 ਤੱਕ ਐਮਐਲਏ ਨੇ। 14ਵੀਂ ਰਾਜਸਥਾਨ ਅਸੈਂਬਲੀ ਦੇ ਵਿੱਚ ਮੁੜ ਐਮਐਲਏ ਚੁਣੇ ਜਾਂਦੇ 2013 ਤੋਂ ਲੈ ਕੇ 2018 ਤੱਕ। ਔਰ 15ਵੀਂ ਰਾਜਸਥਾਨ ਅਸੈਂਬਲੀ ਵਾਸਤੇ ਮੁੜ ਤੋਂ ਐਮਐਲਏ ਚੁਣੇ ਜਾਂਦੇ ਨੇ 2018 ਤੋਂ ਲੈ ਕੇ ਫਰਵਰੀ 2023 ਤੱਕ। ਇਹ ਇਹਨਾਂ ਦਾ ਪਿਛੋਕੜ। ਅਗਰ ਗੱਲ ਕੀਤੀ ਸਿਆਸੀ, ਇਹਨਾਂ ਨੇ ਸਭ ਤੋਂ ਪਹਿਲਾਂ 1977 ਤੋਂ ਵਾਈਸ ਪ੍ਰੈਜ਼ੀਡੈਂਟ ਚੁਣੇ ਗਏ ਸੀ ਭਾਰਤੀ ਯੁਵਾ ਜਨਤਾ ਮੋਰਚਾ ਦੇ ਵਿੱਚ ਤੇ ਨਾਲ ਹੀ ਜਨਰਲ ਸੈਕਟਰੀ। 1977 ਦੇ ਵਿੱਚ ਉਹ ਵਾਈਸ ਪ੍ਰੈਜ਼ੀਡੈਂਟ ਚੁਣੇ ਜਾਂਦੇ ਨੇ, ਫਿਰ ਉਹਨਾਂ ਨੂੰ 1980 ਦੇ ਵਿੱਚ ਯੁਵਾ ਮੋਰਚਾ ਦਾ ਜਨਰਲ ਸੈਕਟਰੀ ਬਣਾਇਆ ਜਾਂਦਾ।
ਫਿਰ 1980 ਤੋਂ ਲੈ ਕੇ 1985 ਤੱਕ BJP Rajasthan ਦੇ ਸਕੱਤਰ ਚੁਣੇ ਜਾਂਦੇ ਹੈਗੇ ਨੇ। 1986 ਦੇ ਵਿੱਚ ਉਹ ਰਾਜਸਥਾਨ BJP ਦੇ ਜਨਰਲ ਸਕੱਤਰ ਰਹਿੰਦੇ ਨੇ 1986 ਤੋਂ ਲੈ ਕੇ 1993 ਤੱਕ, ਔਰ ਫਿਰ 1999 ਤੋਂ ਲੈ ਕੇ 2000 ਤੱਕ ਉਹਨਾਂ ਨੂੰ ਰਾਜਸਥਾਨ BJP ਦਾ ਪ੍ਰਧਾਨ ਬਣਾਇਆ ਜਾਂਦਾ। ਇੱਕ ਲੰਮਾ ਤਜਰਬਾ ਸਿਆਸੀ ਤੌਰ ਤੇ ਔਰ ਲਗਾਤਾਰ ਉੱਥੋਂ MLA, MP ਬਣਨਾ, ਇਹ ਆਪਣੇ ਆਪ 'ਚ ਇੱਕ ਵੱਡੀ ਗੱਲ ਆ। ਔਰ 2023 ਦੇ ਵਿੱਚ ਉਹਨਾਂ ਨੂੰ ਫਿਰ ਭਾਰਤੀ ਜਨਤਾ ਪਾਰਟੀ ਵੱਲੋਂ ਅਸਮ ਦਾ ਜਿਹੜਾ ਗਵਰਨਰ ਬਣਾਇਆ ਜਾਂਦਾ ਔਰ ਫਿਰ ਪੰਜਾਬ ਦਾ ਗਵਰਨਰ ਉਹਨਾਂ ਨੂੰ ਥਾਪਿਆ ਜਾਂਦਾ। ਇੱਕ ਦੋ ਦਿਨਾਂ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਉਹਨਾਂ ਨੂੰ ਬਤੌਰ ਰਾਜਪਾਲ ਅਹੁਦੇ ਦੀ ਸਹੁੰ ਚੁਕਾਉਣਗੇ। ਜਿੱਥੇ ਨਵੇਂ ਰਾਜਪਾਲ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਮੁਬਾਰਕਾਂ ਦਿੱਤੀਆਂ ਜਾ ਰਹੀਆਂ ਨੇ, ਉੱਥੇ ਇਹ ਹੈ ਕਿ banwari lal purohit ਸਾਹਿਬ ਦਾ ਜੋ ਉਹਨਾਂ ਨੇ ਅਸਤੀਫਾ ਦਿੱਤਾ ਸੀ, ਉਹਨਾਂ ਦਾ ਅਸਤੀਫਾ ਭਾਰਤ ਸਰਕਾਰ ਨੇ ਪ੍ਰਵਾਨ ਕਰ ਲਿਆ ਤੇ ਜਿਸ ਕਰਕੇ ਲੱਗਦਾ ਕਿ ਜਿਹੜਾ ਰੇੜਕਾ ਚੱਲਦਾ ਆ ਰਿਹਾ ਸੀ banwari lal purohit ਅਤੇ ਮੁੱਖ ਮੰਤਰੀ bhagwant mann ਦਾ, ਉਹ ਖਤਮ ਹੋ ਚੁੱਕਾ। ਨਵਾਂ ਰਾਜਪਾਲ ਇੱਕ ਦੋ ਦਿਨਾਂ ਵਿੱਚ ਆ ਜਾਣਗੇ, ਫਿਰ ਦੇਖਦੇ ਕਿ ਨਵੇਂ ਰਾਜਪਾਲ ਦੀ ਪੰਜਾਬ ਸਰਕਾਰ, ਖਾਸ ਕਰਕੇ ਮੁੱਖ ਮੰਤਰੀ bhagwant mann ਦੇ ਨਾਲ ਕਿਹੋ ਜਿਹੀਆਂ ਅੱਗੇ ਸਿਆਸੀ ਗੱਲਾਂ ਬਾਤਾਂ ਹੁੰਦੀਆਂ ਨੇ ਤੇ ਆਪਸੀ ਜਿਹੜੀਆਂ ਸਾਂਝ ਆ ਉਹ ਕਿੰਨੀ ਕਾਮਯਾਬ ਹੋ ਕੇ ਸਾਬਤ ਹੁੰਦੀ ਆ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।